ਨਮਸਕਾਰ ਦੋਸਤੋ, ਮੈਂ ਬਿੰਦਰ ਕੌਸ਼ਿਕ ਪੰਜਾਬ ਡੈਰੀ ਇਕੱਤੀ ਤੋਂ ਤੁਹਾਡਾ ਸਵਾਗਤ ਕਰਦਾ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵੀਡੀਓ ਜਿਹੜੀ ਇਹਦੇ ਵਿੱਚ ਆਪਾਂ ਕੀ ਗੱਲ ਕਰਨੀ ਆ, ਆਪਾਂ ਜਿਵੇਂ ਮੌਸਮ ਚੇਂਜ ਹੋਣ ਕਾਰਨ, ਠੰਡ ਆਉਣ ਕਾਰਨ ਆਪਣੇ ਪਸ਼ੂਆਂ ਨੇ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹ ਤੋਂ ਸਭ ਤੋਂ ਪਹਿਲੀ ਮੁਸ਼ਕਲ ਕੀ ਹੈ, ਜਦੋਂ ਆਪਣਾ ਪਸ਼ੂ ਮੌਸਮ ਚੇਂਜ ਹੁੰਦਾ ਹੈ ਉਹਦੇ ਕਾਰਨ ਕੀ ਹੈ, ਅਨੇਕ ਪ੍ਰਕਾਰ ਦੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਆਪਣੇ ਪਸ਼ੂਆਂ ਵਿੱਚ ਆਉਣ ਲੱਗ ਜਾਂਦੀਆਂ ਨੇ। ਜਿਵੇਂ ਆਪਾਂ ਦੇਖੀਏ ਵੀ ਕਈ ਵਾਰ ਆਪਣਾ ਪਸ਼ੂ ਕੀ ਹੈ, ਨਮਾਉਣ ਦੇ ਕਾਰਨ ਵੀ ਹੋ ਸਕਦਾ ਹੈ ਜਾਂ ਕੁਝ ਹੋਰ ਕਾਰਨਾਂ ਕਰਕੇ ਵੀ ਹੋ ਸਕਦਾ ਵੀ ਪਸ਼ੂ ਬਾਹਰ ਬੰਨਿਆ ਰਹਿ ਗਿਆ ਜਾਂ ਜਿਵੇਂ ਵੀ ਲਾ ਲਓ ਆਪਣਾ ਐਨੀਮਲ ਹੈ ਜਿਹੜਾ ਉਹ ਗਰਮ ਸਰਦ ਹੋ ਜਾਂਦਾ ਹੈਗਾ। ਜਿਹਦਾ ਨਤੀਜਾ ਕੀ ਹੈ ਦੋਸਤੋ, ਕੁਛ ਕੁ ਦਿਨ ਪਹਿਲਾਂ ਮੇਰੇ ਦੋਸਤ ਦਾ ਮੈਨੂੰ ਫੋਨ ਆਇਆ ਕਿਸੇ ਦਾ, ਤਾਂ ਹੀ ਮੈਂ ਸੋਚਿਆ ਵੀ ਆਪਾਂ ਵੀਡੀਓ ਸ਼ੇਅਰ ਕਰੀਏ। ਉਹ ਆਪਣੇ ਪਸ਼ੂ ਤੋਂ ਵਿਚਾਰਾ ਹੱਥ ਧੋ ਬੈਠਿਆ, ਉਹਦਾ ਕਾਫੀ ਨੁਕਸਾਨ ਹੋਇਆ। ਕਿਉਂਕਿ ਦੋਸਤੋ ਅੱਜ ਕੱਲ੍ਹ ਐਨੀਮਲ ਨੇ ਜਿਹੜੇ ਲੱਖਾਂ ਦੇ ਵਿੱਚ ਜਾ ਚੁੱਕੇ ਨੇ, ਐਨੀਮਲ ਖਰੀਦਣਾ ਬਹੁਤ ਮੁਸ਼ਕਲ ਦਾ ਕੰਮ ਹੈ ਜਿਹੜਾ ਆਮ ਕਿਸਾਨ ਵੀਰ ਵਾਸਤੇ ਹੋਇਆ ਪਿਆ ਹੈਗਾ। ਕਿਉਂਕਿ ਇਹਨਾਂ ਦਾ ਧਿਆਨ ਹੈ ਜਿਹੜਾ ਆਪਾਂ ਉਹ ਵਧੀਆ ਤਰੀਕੇ ਨਾਲ ਕਿਵੇਂ ਰੱਖ ਸਕਦੇ ਹਾਂ। ਜਿਵੇਂ ਉਹਦਾ ਪਸ਼ੂ ਬਿਮਾਰ ਹੋਇਆ ਠੰਡ ਦੇ ਵਿੱਚ, ਬਿਮਾਰ ਹੋਣ ਦੇ ਕਾਰਨ ਕੀ ਹੋਇਆ ਦੋਸਤੋ, ਉਹਦਾ ਪਸ਼ੂ ਹੈ ਜਿਹੜਾ ਨੀਰਾ ਚਾਰਾ ਖਾਣਾ ਬਿਲਕੁਲ ਹੀ ਛੱਡ ਗਿਆ। ਉਸ ਤੋਂ ਬਾਅਦ ਉਸਨੇ ਕਿਸੇ ਡਾਕਟਰ ਨੂੰ ਬੁਲਾ ਕੇ ਉਹਦਾ ਟਰੀਟਮੈਂਟ ਕਰਾਇਆ। ਹੋ ਸਕਦਾ ਹੈ ਵੀ ਜਿੱਥੋਂ ਤੱਕ ਜਿਹੜਾ ਮੇਰਾ ਐਕਸਪੀਰੀਅੰਸ ਹੈ, ਮੈਂ ਉਹਦਾ ਪਸ਼ੂ ਦੇ ਹਾਲਾਤ ਦੇਖੇ ਸੀ ਜਾ ਕੇ, ਮੇਰਾ ਐਕਸਪੀਰੀਅੰਸ ਇਹ ਬੋਲ ਰਿਹਾ ਸੀ ਵੀ ਉੱਥੇ ਕਿਸੇ ਨਾ ਕਿਤੇ ਪਸ਼ੂ ਨੇ ਟਰੀਟਮੈਂਟ ਹੈ ਜਿਹੜਾ ਆਪਣੇ ਪਸ਼ੂ ਨੂੰ ਟਰੀਟਮੈਂਟ ਗਲਤ ਗਿਆ ਉਹਦੇ ਅੰਦਰ, ਜਿਹਦੇ ਕਾਰਨ ਉਹਦਾ ਲੀਵਰ ਫੈਟੀ ਹੋ ਗਿਆ। ਲੀਵਰ ਫੈਟੀ ਹੋਣ ਕਰਕੇ ਆਪਣੇ ਦੋਸਤੋ ਜਿਹੜਾ ਆਪਣਾ ਦੋਸਤ ਸੀਗਾ ਉਹਦਾ ਬਹੁਤ ਜ਼ਿਆਦਾ ਕੀ ਹੈ, ਉਹਦੇ ਐਨੀਮਲ ਦੀ ਡੈਥ ਹੋ ਗਈ, ਜਿਹਦਾ ਉਹਦੇ ਨਾਲ ਉਹਦਾ ਨੁਕਸਾਨ ਹੋ ਗਿਆ। ਦੋਸਤੋ ਆਪਾਂ ਲੀਵਰ ਫੈਟੀ ਹੋਣ ਤੋਂ ਕਿਸ ਤਰ੍ਹਾਂ ਬਚਾ ਸਕਦੇ ਹਾਂ, ਹੁਣ ਆਪਾਂ ਉਹ ਗੱਲ ਕਰਾਂਗੇ। ਆਪਣੇ ਪਸ਼ੂ ਨੂੰ ਜੇ ਆਪਾਂ ਸਿਹਤਮੰਦ ਰੱਖਣਾ ਹੈ, ਉਹਦਾ ਲੀਵਰ ਤੰਦਰੁਸਤ ਰੱਖਣਾ, ਤਾਂ ਹੀ ਆਪਣਾ ਪਸ਼ੂ ਤੰਦਰੁਸਤ ਰਹੂਗਾ। ਉਸ ਵਿਸ਼ੇ ਤੇ ਗੱਲ ਕਰ ਰਹੇ ਹਾਂ। ਇਹਦੇ ਵਿੱਚ ਕਰਨਾ ਕੀ ਹੈ ਦੋਸਤੋ, ਇੱਕ ਤਾਂ ਰੂਟੀਨ ਦੇ ਵਿੱਚ ਆਪਾਂ ਨੇ ਆਪਣੇ ਪਸ਼ੂ ਨੂੰ ਸੋਡੀਅਮ, ਮਿੱਠਾ ਸੋਡਾ ਕਹਿ ਦਿੰਦੇ ਨੇ ਜਿਵੇਂ, ਮਿੱਠਾ ਸੋਡਾ ਰੂਟੀਨ ਦੇ ਵਿੱਚ ਆਪਾਂ ਪੰਜਾਹ ਗ੍ਰਾਮ ਆਪਣੇ ਐਨੀਮਲ ਨੂੰ ਦੇਣਾ ਹੀ ਦੇਣਾ ਹੈ। ਦੁੱਧ ਦੇ ਰਿਹਾ ਜਿਹੜਾ ਐਨੀਮਲ, ਵੱਡਾ ਐਨੀਮਲ ਹੈ, ਉਹਨੂੰ ਪੰਜਾਹ ਐਮ ਐਲ ਦੇਣੀ ਆ, ਸੌਰੀ ਪੰਜਾਹ ਗ੍ਰਾਮ ਆਪਾਂ ਨੇ ਦੇਣੀ ਦੇਣਾ ਹੈ। ਉਸ ਤੋਂ ਬਾਅਦ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਆਪਾਂ ਨੇ ਵੀਹ ਤੋਂ ਤੀਹ ਗ੍ਰਾਮ ਤੱਕ ਰੂਟੀਨ ਦੇ ਵਿੱਚ ਦੇਣਾ। ਉਹਦੇ ਨਾਲ ਕੀ ਹੈ ਦੋਸਤੋ, ਦੋ ਚਮਚੇ ਮਿੱਠਾ ਸੋਡਾ ਦੇ ਦੇ ਸਕਦੇ ਜੇ ਕਿਸੇ ਵੀਰ ਨੇ ਨਹੀਂ ਮਿਲਣ ਨੂੰ ਕੋਈ ਕੁੱਪੀ ਵਗੈਰਾ ਜੋ ਵੀ ਵਜਨ ਕਰਨ ਨੂੰ ਕੁਛ ਹੈ ਨਹੀਂ, ਦੋ ਚਮਚੇ ਮਿੱਠਾ ਸੋਡਾ ਤੇ ਦੋ ਹੀ ਚਮਚੇ ਨੂਣ ਦੇ, ਕਾਲਾ ਨੂਣ ਦੇ ਦਿਓ, ਵਾਈਟ ਨੂਣ ਦੇ ਦਿਓ, ਉਹ ਕੋਈ ਦਿੱਕਤ ਨਹੀਂ। ਇਹ ਆਪਾਂ ਰੂਟੀਨ ਦੇ ਵਿੱਚ ਆਪਣੇ ਐਨੀਮਲ ਨੂੰ ਦੇ ਕੇ ਲੀਵਰ ਫੈਟੀ ਹੋਣ ਤੋਂ ਬਚਾ ਸਕਦੇ ਹਾਂ, ਜਿਹਦੇ ਨਾਲ ਆਪਣੇ ਪਸ਼ੂ ਦਾ ਲੀਵਰ ਹੈ ਕੀ ਹੈ ਵੀ ਚੰਗੀ ਤਰ੍ਹਾਂ ਵਧੀਆ ਕੰਮ ਕਰੂਗਾ ਤੇ ਖਾਣਾ ਦਾਣਾ ਆਪਣੇ ਪਸ਼ੂ ਦੇ ਅੰਦਰ ਵਧੀਆ ਹਾਜ਼ਮ ਹੋਊਗਾ। ਉਸ ਤੋਂ ਬਾਅਦ ਦੂਜੀ ਗੱਲ ਹੈ ਦੋਸਤੋ, ਆਪਾਂ ਜਿਵੇਂ ਹੁਣ ਹਰੇ ਚਾਰੇ ਪਾਉਂਦੇ ਹਾਂ, ਬਰਸੀਨ ਜਵੀਆਂ ਲਾ ਲਓ, ਜੋ ਵੀ ਪਾਉਂਦੇ ਹਾਂ, ਹਫ਼ਤੇ ਦੇ ਵਿੱਚ ਜੇ ਜ਼ਿਆਦਾ ਨਹੀਂ ਅਸਲ ਤਾਂ ਦੋ ਵਾਰੀ ਪਾਓ, ਜੇ ਦੋ ਵਾਰ ਨਹੀਂ ਤਾਂ ਇੱਕ ਵਾਰ ਕਮ ਸੇ ਕਮ ਆਪਾਂ ਨੇ ਆਪਣੇ ਪਸ਼ੂਆਂ ਨੂੰ ਸਾਬਤ ਹਰਾ ਜਿਹੜਾ ਉਹ ਅੱਗੇ ਸਿੱਟ ਦੇਣਾ ਹੈ, ਤਾਂ ਜੋ ਉਹ ਸਾਬਤ ਹਰਾ ਚੱਬ ਕੇ ਆਪ ਤੋਂ ਖਾਣਗੇ ਤਾਂ ਉਹਨਾਂ ਦਾ ਲੀਵਰ ਦੀ ਸਫਾਈ ਹੈ ਜਿਹੜੀ ਇਹਦੇ ਨਾਲ ਆਟੋਮੈਟਿਕ ਹੋ ਜਾਂਦੀ ਹੈ। ਨਮਸਕਾਰ ਕਿਸਾਨ ਵੀਰੋ, ਜੇ ਇਹ ਜਾਣਕਾਰੀ ਵਧੀਆ ਲੱਗੀ ਹੈ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਕਿਉਂਕਿ ਵੀਡੀਓ ਅੱਗੇ ਸ਼ੇਅਰ ਕਰਨਾ ਕਿਸੇ ਨਾ ਕਿਸੇ ਕਿਸਾਨ ਵੀਰ ਦਾ ਕਈ ਵਾਰ ਫਾਇਦਾ ਹੋ ਜਾਂਦਾ ਹੈ, ਲੱਖਾਂ ਰੁਪਈਆਂ ਦਾ ਨੁਕਸਾਨ ਹੋਣ ਤੋਂ ਜਿਹੜਾ ਉਹਨਾਂ ਦਾ ਬਚਾਅ ਹੋ ਜਾਂਦਾ ਹੈ। ਦੋਸਤੋ, ਰਲ ਮਿਲ ਕੇ ਆਪਾਂ ਜੇ ਕਾਮਯਾਬ ਹੋਣਾ ਹੈ ਤਾਂ ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਸੋਚ ਦੇ ਅਕੋਰਡਿੰਗ ਚੱਲ ਕੇ ਹੀ ਕਾਮਯਾਬ ਹੋ ਸਕਦੇ ਹਾਂ। ਨਮਸਕਾਰ ਕਿਸਾਨ ਵੀਰੋ, ਜੇ ਜਾਣਕਾਰੀ ਵਧੀਆ ਲੱਗੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।